ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ Gk mock test ਦੀ ਕਲਾਸ ਛੇ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਇਸ ਤੋਂ ਪਹਿਲਾਂ ਆਪਾਂ Gk mock test ਦੀਆਂ ਪੰਜ ਕਲਾਸਾਂ ਕਵਰ ਕਰ ਚੁੱਕੇ ਹਾਂ, ਜਿਸ ਦੇ ਵਿੱਚ ਆਪਾਂ ਟੋਟਲੀ ਲਗਭਗ ਸੌ ਕੁਐਸਚਨ ਜਿਹੜਾ ਉਹ ਕਵਰ ਕਰ ਚੁੱਕੇ ਹਾਂ। ਦੋਸਤੋ, ਜੇਕਰ ਤੁਸੀਂ ਉਹ ਕਲਾਸਿਸ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਉਹਨਾਂ ਕਲਾਸਿਸ ਨੂੰ ਦੇਖ ਸਕਦੇ ਹੋ ਅਤੇ ਇਹਨਾਂ ਸਾਰੀਆਂ classes the free of cost P D F ਲੈਣ ਲਈ ਤੁਸੀਂ ਮੇਰੇ WhatsApp group ਜਾਂ ਟੈਲੀਗ੍ਰਾਮ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਉਹ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇੱਕ ਸੌ ਇੱਕ, ਰਾਸ਼ਟਰਪਤੀ ਨੂੰ ਰਾਸ਼ਟਰਪਤੀ ਨੂੰ ਅਹੁਦੇ ਦੀ ਸਹੁੰ ਕੌਣ ਚੁਕਵਾਉਂਦਾ ਹੈ? ਤਾਂ Administer the oath of office to the President। ਤਾਂ ਜਿਹੜਾ ਰਾਸ਼ਟਰਪਤੀ ਹੁੰਦਾ ਹੈ, ਉਸ ਨੂੰ ਉਸਦੇ ਅਹੁਦੇ ਦੀ ਸਹੁੰ ਕਿਸ ਦੁਆਰਾ ਚੁਕਵਾਈ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number D, Chief Justice of India। ਤਾਂ ਜਿਹੜੇ ਰਾਸ਼ਟਰਪਤੀ ਨੂੰ ਆਪਣੇ ਅਹੁਦੇ ਦੀ ਸਹੁੰ ਹੈ ਉਹ ਚੀਫ ਜਸਟਿਸ ਆਫ ਇੰਡੀਆ ਦੁਆਰਾ ਚੁਕਵਾਈ ਜਾਂਦੀ ਹੈ। D is the right answer. Next question ਦੇਖਦੇ ਹਾਂ ਆਪਾਂ, ਕੁਐਸਚਨ ਨੰਬਰ ਇੱਕ ਸੌ ਦੋ, ਮਨੀ ਬਿੱਲਾਂ ਬਾਰੇ ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਸਹੀ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਆਪਾਂ ਨੇ ਕਰੈਕਟ ਨਹੀਂ ਦੱਸਣਾ ਕਿ ਕਿਹੜਾ ਸਹੀ ਨਹੀਂ ਹੈ। ਤਾਂ ਦੇਖਦੇ ਹਾਂ, ਪਹਿਲਾਂ ਦੇਖਦੇ ਹਾਂ ਆਪਾਂ, the President can return a money bill to the Lok Sabha for recognitions। ਬਿਲਕੁਲ ਸਹੀ ਹੈ। ਤਾਂ the Speaker of Lok Sabha is the final authority to declare whether a bill is a money bill or not। ਬਿਲਕੁਲ ਠੀਕ ਹੈ ਆ ਵੀ। The Rajya Sabha must return money bill passed by the Lok Sabha and send it the consideration within fourteen day। ਠੀਕ ਹੈ, fourteen ਡੇ ਦਾ ਟਾਈਮ ਦਿੱਤਾ ਹੁੰਦਾ ਹੈ। ਠੀਕ ਹੈ, ਬਿਲਕੁਲ ਸਹੀ ਹੈ। ਨੈਕਸਟ ਦੇਖ ਲੈਂਦੇ ਹਾਂ, a money bill can be tabled in either house of Parliament। ਤਾਂ money bill can be tabled in either house of Parliament। ਤਾਂ ਇਹ ਜਿਹੜਾ ਆਪਸ਼ਨ ਹੈ ਇਹ ਗਲਤ ਹੈ। ਤਾਂ ਇਸ ਲਈ ਆਪਣਾ ਆਨਸਰ ਕੀ ਬਣ ਜਾਵੇਗਾ? Option number D is the right answer। ਠੀਕ ਹੈ, ਤਾਂ ਜਿਹੜਾ ਮਨੀ ਬਿੱਲ ਹੁੰਦਾ ਹੈ ਇਹ ਡਿਫਾਈਨਡ ਕਰਦਾ ਹੈ ਆਰਟੀਕਲ ਨੰਬਰ ਇੱਕ ਸੌ ਦਸ ਨੂੰ। ਠੀਕ ਹੈ, ਆਰਟੀਕਲ ਨੰਬਰ ਇੱਕ ਸੌ ਦਸ ਨੂੰ ਡਿਫਾਈਨਡ ਕਰਦਾ ਹੈ, ਠੀਕ ਹੈ, ਇੰਡੀਅਨ ਕਨਸਟੀਟਿਊਸ਼ਨ ਦੇ। ਤਾਂ ਇਹ ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖ ਲੈਂਦੇ ਆਪਾਂ ਕੁਐਸਚਨ ਨੰਬਰ ਇੱਕ ਸੌ ਤਿੰਨ, ਸੁਪਰੀਮ ਕੋਰਟ ਦੀ ਪਹਿਲੀ ਮਹਿਲਾ ਜੱਜ ਕੌਣ ਸੀ? Who was the first woman judge of the Supreme Court? ਤਾਂ ਸੁਪਰੀਮ ਕੋਰਟ ਦੀ ਪਹਿਲੀ ਮਹਿਲਾ ਮੁੱਖ ਜੱਜ ਕੌਣ ਬਣੀ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ option number B, M S Fatima Beevi. B is the right answer। ਤਾਂ ਸੁਪਰੀਮ ਕੋਰਟ ਦੀ ਪਹਿਲੀ ਮਹਿਲਾ ਮੁੱਖ ਜੱਜ ਬਣੀ ਸੀ ਐਮ ਐਸ ਫਾਤਿਮਾ ਬੀਵੀ, ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਦੇਖ ਲੈਂਦੇ ਹਾਂ ਕੁਐਸਚਨ ਨੰਬਰ ਇੱਕ ਸੌ ਚਾਰ, ਹੇਠਾਂ ਦਿੱਤੇ ਕਾਨੂੰਨਾਂ ਵਿੱਚੋਂ ਕਿਸ ਦੁਆਰਾ ਭਾਰਤ ਵਿੱਚ ਡਾਇਰਚੀ ਰਾਜਸ਼ਾਹੀ ਦੀ ਪ੍ਰਣਾਲੀ ਸ਼ੁਰੂ ਕੀਤੀ ਗਈ? ਡਾਇਰਚੀ ਰਾਜਸ਼ਾਹੀ ਪ੍ਰਣਾਲੀ, ਤਾਂ ਕਿਹੜੇ ਕਾਨੂੰਨਾਂ ਦੇ ਦੁਆਰਾ ਡਾਇਰਚੀ ਰਾਜਸ਼ਾਹੀ ਦੀ ਪ੍ਰਣਾਲੀ ਸ਼ੁਰੂ ਕੀਤੀ ਗਈ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ?
ਤਾਂ ਇਹ ਸ਼ੁਰੂ ਕੀਤੀ ਗਈ ਸੀ ਉੱਨੀ ਸੌ ਉੱਨੀ ਦੇ ਵਿੱਚ। ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਐਕਟ ਪਾਸ ਕੀਤਾ ਗਿਆ ਸੀ, ਉਸ ਦੇ ਤਹਿਤ ਕੀ ਹੈ, ਇਹ ਜਿਹੜੀ ਡਾਇਰਚੀ ਰਾਜਸ਼ਾਹੀ ਪ੍ਰਣਾਲੀ ਹੈ, ਇਹ ਸ਼ੁਰੂ ਕੀਤੀ ਗਈ ਸੀ। ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ। ਤਾਂ ਦੋਸਤੋ, ਜੇਕਰ ਆਪਾਂ ਗੱਲ ਕਰੀਏ ਇਹਨਾਂ ਕੁਐਸਚਨਸ ਦੀ, ਤਾਂ ਜਿਹੜਾ assistant inspector ਦਾ ਅੱਗੇ ਐਗਜ਼ਾਮ ਹੋਣ ਵਾਲਾ ਹੈ, ਤਾਂ ਉਹਨਾਂ ਦੇ ਲਈ ਇਹ ਕਾਫੀ ਇੰਪੋਰਟੈਂਟ ਰਹਿਣ ਵਾਲੇ ਨੇ। ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਕੁਐਸਚਨ ਮਿਸ ਨਹੀਂ ਕਰਨਾ। ਤਾਂ ਨੈਕਸਟ ਦੇਖ ਲੈਂਦੇ ਆਪਾਂ ਕੁਐਸਚਨ ਨੰਬਰ ਇੱਕ ਸੌ ਪੰਜ, Which one of the following is not an element of the state? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸਟੇਟ ਦਾ ਐਲੀਮੈਂਟ ਨਹੀਂ ਹੈ, ਆਪਾਂ ਨੇ ਦੱਸਣਾ ਹੈ। ਦੱਸੋ ਕੀ ਰਾਈਟ ਆਨਸਰ ਹੈਗਾ ਇਸ ਦੇ ਕੋਲ? ਤਾਂ ਪਾਪੂਲੇਸ਼ਨ ਹੈ ਜਿਹੜਾ ਉਹ ਉਹ ਸਟੇਟ ਦਾ ਐਲੀਮੈਂਟ ਹੈ, ਬਿਲਕੁਲ ਸਹੀ ਹੈ। ਲੈਂਡ ਹੈ ਜਿਹੜਾ, ਇਹ ਵੀ ਐਲੀਮੈਂਟ ਹੈ। ਗਵਰਨਮੈਂਟ ਗਵਰ ਗਵਰਨਮੈਂਟ ਇਹ ਵੀ ਸਹੀ ਹੈ, ਬਟ ਜਿਹੜੀ ਆਰਮੀ, ਉਹ ਸਟੇਟ ਦੀ ਕੋਈ ਵੀ ਆਪਣੇ ਕੋਲ ਐਲੀਮੈਂਟ ਨਹੀਂ ਹੈ। ਤਾਂ D is the right answer. Next question ਦੇਖ ਲੈਂਦੇ ਹਾਂ, ਕੁਐਸਚਨ ਨੰਬਰ ਇੱਕ ਸੌ ਛੇ, ਆਧੁਨਿਕ ਓਲੰਪਿਕ ਖੇਡਾਂ ਕਿਸ ਸਾਲ ਸ਼ੁਰੂ ਹੋਈਆਂ? In which year the modern Olympic Games were started? ਜਿਹੜੀਆਂ ਆਧੁਨਿਕ ਓਲੰਪਿਕ ਖੇਡਾਂ ਸੀ, ਉਹ ਕਿਸ ਸਾਲ ਸ਼ੁਰੂ ਹੋਈਆਂ ਸੀ? ਤਾਂ ਉਹ ਸ਼ੁਰੂ ਹੋਈਆਂ ਸੀ ਇੱਕ ਹਜ਼ਾਰ ਅੱਠ ਸੌ ਛਿਆਨਵੇਂ ਦੀ ਦੇ ਵਿੱਚ, ਠੀਕ ਹੈ। C is the right answer. ਇੱਕ ਹਜ਼ਾਰ ਅੱਠ ਸੌ ਛਿਆਨਵੇਂ ਦੇ ਵਿੱਚ ਇਹ ਜਿਹੜੀਆਂ ਆਧੁਨਿਕ ਓਲੰਪਿਕ ਖੇਡਾਂ ਸੀ, ਇਹ ਸ਼ੁਰੂ ਹੋਈਆਂ ਸੀ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਕੁਐਸਚਨ ਨੰਬਰ ਇੱਕ ਸੌ ਸੱਤ, ਏਸ਼ੀਆਈ ਖੇਡਾਂ ਵਿੱਚ ਤਮਗਾ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਐਥਲੀਟ ਦਾ ਨਾਮ ਦੱਸੋ। Name the first Indian woman athlete to win a gold medal to Asian Games. Asian Games ਦੇ ਵਿੱਚ ਗੋਲਡ ਮੈਡਲ ਜਿੱਤਣ ਵਾਲੀ ਪਹਿਲੀ ਮਹਿਲਾ ਕਿਹੜੀ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਕਮਲਜੀਤ ਸੰਧੂ। ਤਾਂ ਕਮਲਜੀਤ ਸੰਧੂ ਸੀ, ਉਹ ਫਸਟ ਇੰਡੀਅਨ ਵੂਮੈਨ ਸੀ ਜਿਸ ਨੇ ਕੀ ਕੀਤਾ ਸੀ? ਏਸ਼ੀਅਨ ਗੇਮਸ ਦੇ ਵਿੱਚ ਪਹਿਲਾ ਗੋਲਡ ਮੈਡਲ ਜਿੱਤਿਆ ਸੀ, ਠੀਕ ਹੈ। ਯਾਦ ਰੱਖਣਾ, ਠੀਕ ਹੈ। ਇਹ ਗੋਲਡ ਮੈਡਲ ਕਦੋਂ ਜਿੱਤਿਆ ਗਿਆ ਸੀ? ਉੱਨੀ ਸੌ ਸੱਤਰ ਦੇ ਵਿੱਚ ਏਸ਼ੀਅਨ ਖੇਡਾਂ ਹੋਈਆਂ ਸੀ, ਉਹਨਾਂ ਦੇ ਤਹਿਤ ਇਹਨਾਂ ਨੇ ਕਿੱਥੇ ਜਿੱਤਿਆ ਸੀ? ਬੈਂਕਾਕ ਦੇ ਵਿੱਚ। ਬੈਂਕਾਕ ਦੇ ਵਿੱਚ ਇਹ ਖੇਡਾਂ ਹੋਈਆਂ ਸੀ। ਤੇ ਕਿਹੜੀ ਖੇਡ ਦੇ ਵਿੱਚ ਕਿਹੜੀ ਖੇਡ ਦੇ ਵਿੱਚ ਇਹਨਾਂ ਨੇ ਇਹ ਗੋਲਡ ਮੈਡਲ ਜਿੱਤਿਆ ਸੀ? ਤਾਂ ਉਹਨਾਂ ਨੇ ਚਾਰ ਸੌ ਮੀਟਰ ਦੀ ਰੇਸ ਦੇ ਵਿੱਚ, ਠੀਕ ਹੈ, ਚਾਰ ਸੌ ਮੀਟਰ ਦੀ ਰੇਸ ਦੇ ਵਿੱਚ ਇਹ ਗੋਲਡ ਮੈਡਲ ਜਿੱਤਿਆ ਸੀ। ਤਾਂ ਇਹ ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਇਹ। ਨੈਕਸਟ ਕੁਐਸਚਨ ਦੇਖ ਲੈਂਦੇ ਆ, ਭਾਰਤ ਦੀ ਪਹਿਲੀ ਮਿਸ ਯੂਨੀਵਰਸ ਕੌਣ ਸੀ? Who was the first Miss Universe in India? ਤਾਂ ਮਿਸ ਯੂਨੀਵਰਸ ਕੌਣ ਬਣੀ ਸੀ ਭਾਰਤ ਦੀ ਪਹਿਲੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਸੁਸ਼ਮਿਤਾ ਸੈਨ। ਤਾਂ ਜਿਹੜੀ ਸੁਸ਼ਮਿਤਾ ਸੈਨ ਹੈ, ਉਹ ਭਾਰਤ ਦੀ ਪਹਿਲੀ ਮਹਿਲ ਪਹਿਲੀ ਮਹਿਲਾ ਮਿਸ ਯੂਨੀਵਰਸ ਬਣੀ ਸੀ, ਯਾਦ ਰੱਖਣਾ ਹੈ, ਠੀਕ ਹੈ। B is the right answer, Sushmita Sen. Next ਦੇਖ ਲੈਂਦੇ ਆਪਾਂ ਕੁਐਸਚਨ ਨੰਬਰ ਇੱਕ ਸੌ ਨੌਂ, Which is the highest peak in the world? Highest peak, ਇਹਨਾਂ ਦੇ ਵਿੱਚੋਂ ਕਿਹੜੀ ਹਾਈਐਸਟ ਪੀਕ ਹੈ ਵਰਲਡ ਦੀ? ਤਾਂ ਕੀ ਰਾਈਟ ਆਨਸਰ ਰਹੇਗਾ?
ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number C, Mount Everest। ਤਾਂ ਜੇਕਰ ਗੱਲ ਕੀਤੀ ਜਾਵੇ ਹਾਈਐਸਟ ਪੀਕ ਦੀ, ਤਾਂ highest peak in the world ਹੈਗੀ ਹੈ ਮਾਊਂਟ ਐਵਰੈਸਟ, ਯਾਦ ਰੱਖਣਾ ਤੁਸੀਂ, ਜਿਸ ਦੀ ਕੀ ਹੈ ਉਚਾਈ ਕਿੰਨੀ ਹੈ? ਅਠਾਸੀ ਸੌ ਅਠਤਾਲੀ ਮੀਟਰ, ਠੀਕ ਹੈ। ਅਠਾਸੀ ਸੌ ਅਠਤਾਲੀ ਮੀਟਰ ਇਸ ਦੀ ਉਚਾਈ ਹੈ, ਯਾਦ ਰੱਖਣਾ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ ਆਪਾਂ, ਕੁਐਸਚਨ ਨੰਬਰ ਇੱਕ ਸੌ ਦਸ, ਸੰਯੁਕਤ ਰਾਸ਼ਟਰ ਸੰਗਠਨ ਯੂ ਐਨ ਓ ਕਿਸ ਸਾਲ ਹੋਂਦ ਵਿੱਚ ਆਇਆ ਸੀ? The United Nation Organization U N O come into existence in the which year? ਤਾਂ ਜਿਹੜਾ ਸੰਯੁਕਤ ਰਾਸ਼ਟਰ ਸੰਗਠਨ ਯੂ ਐਨ ਓ ਸੀ, ਉਹ ਕਿਸ ਸਾਲ ਹੋਂਦ ਦੇ ਵਿੱਚ ਆਇਆ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਉੱਨੀ ਸੌ ਪੰਤਾਲੀ ਦੇ ਵਿੱਚ ਜਿਹੜਾ ਯੂ ਐਨ ਓ ਸੀ, ਸੰਯੁਕਤ ਰਾਸ਼ਟਰ ਸੰਗਠਨ, ਉਹ ਹੋਂਦ ਦੇ ਵਿੱਚ ਆਇਆ ਸੀ, ਯਾਦ ਰੱਖਣਾ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਪੱਕੀ ਤਾਰੀਖ ਦੀ, ਤਾਂ ਇਹ ਫਾਊਂਡ ਕਦੋਂ ਕੀਤਾ ਗਿਆ ਸੀ? ਤਾਂ ਫਾਊਂਡਡ ਹੋਇਆ ਸੀ ਇਹ ਚੌਵੀ ਅਕਤੂਬਰ ਨੂੰ, ਠੀਕ ਹੈ, ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਦੇ ਵਿੱਚ, ਠੀਕ ਹੈ। ਕਿੱਥੇ ਹੋਇਆ ਸੀ? ਸੈਨ ਫਰਾਂਸਿਸਕੋ ਦੇ ਵਿੱਚ, ਠੀਕ ਹੈ, ਸੈਨ ਫਰਾਂਸਿਸਕੋ ਦੇ ਵਿੱਚ, San Francisco, California, United State ਦੇ ਵਿੱਚ, ਠੀਕ ਹੈ। ਯੂਨਾਈਟਿਡ ਸਟੇਟ ਦੇ ਵਿੱਚ ਇਹ ਹੋਂਦ ਦੇ ਵਿੱਚ ਆਇਆ ਸੀ। ਜੇਕਰ ਇਸਦੇ ਹੈੱਡਕੁਆਟਰ ਦੀ ਗੱਲ ਕੀਤੀ ਜਾਵੇ ਇਸਦੇ, ਤਾਂ ਹੈੱਡਕੁਆਟਰ ਕਿੱਥੇ ਸਥਿਤ ਹੈ ਇਸਦਾ? ਤਾਂ ਇਸਦਾ ਹੈੱਡਕੁਆਟਰ ਨਿਊਯਾਰਕ ਦੇ ਵਿੱਚ ਸਥਿਤ ਹੈ। ਤਾਂ ਬਸ ਇੰਨਾ ਕੁ ਯਾਦ ਰੱਖਣਾ ਹੈ। ਨੈਕਸਟ ਦੇਖ ਲੈਂਦੇ ਹਾਂ ਆਪਾਂ ਕੁਐਸਚਨ ਨੰਬਰ ਇੱਕ ਸੌ ਗਿਆਰਾਂ, ਧਰਤੀ ਦਾ ਵਿਆਸ ਕੀ ਹੈ? What is the diameter of earth? ਤਾਂ ਧਰਤੀ ਦਾ ਵਿਆਸ ਕਿੰਨਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਉਨਾਸੀ ਸੌ ਅਠਾਰਾਂ ਮਾਈਲਸ। ਉਨਾਸੀ ਸੌ ਅਠਾਰਾਂ ਮਾਈਲਸ ਕੀ ਹੈ? ਧਰਤੀ ਦਾ ਡਾਇਆਮੀਟਰ ਹੈ, ਯਾਦ ਰੱਖਣਾ ਹੈ। ਨੈਕਸਟ ਦੇਖ ਲੈਂਦੇ ਹਾਂ ਕੁਐਸਚਨ ਨੰਬਰ ਇੱਕ ਸੌ ਬਾਰਾਂ, ਪ੍ਰਵਾਸੀ ਭਾਰਤੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਪ੍ਰਵਾਸੀ ਭਾਰਤੀ ਦਿਵਸ, ਤਾਂ ਇਹ ਕਦੋਂ ਮਨਾਇਆ ਜਾਂਦਾ ਹੈ ਪ੍ਰਵਾਸੀ ਭਾਰਤੀ ਦਿਵਸ? ਤਾਂ ਇਹ ਮਨਾਇਆ ਜਾਂਦਾ ਹੈ ਨੌਂ ਜਨਵਰੀ ਨੂੰ। ਪ੍ਰਵਾਸੀ ਭਾਰਤੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਨੌਂ ਜਨਵਰੀ is the right answer. Next ਦੇਖ ਲੈਂਦੇ ਹਾਂ ਕੁਐਸਚਨ ਨੰਬਰ ਇੱਕ ਸੌ ਤੇਰਾਂ, ਬਾਈ ਮਾਰਚ is observed as, ਤਾਂ ਬਾਈ ਮਾਰਚ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਬਾਈ ਮਾਰਚ ਨੂੰ, ਤਾਂ ਬਾਈ ਮਾਰਚ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? ਤਾਂ ਇਸ ਦਿਨ ਮਨਾਇਆ ਜਾਂਦਾ ਹੈ World Water Day. B is the right answer. ਬਾਈ ਮਾਰਚ ਨੂੰ ਕਿਹੜਾ ਦਿਵਸ ਮਨਾਇਆ ਜਾਂਦਾ ਹੈ? World Water Day. Next ਦੇਖ ਲੈਂਦੇ ਹਾਂ, ਨੀਲੀ ਕ੍ਰਾਂਤੀ ਦਾ ਸੰਬੰਧ ਕਿਸ ਨਾਲ ਹੈ? Blue Revolution is associated with, ਤਾਂ ਨੀਲੀ ਕ੍ਰਾਂਤੀ ਦਾ ਸੰਬੰਧ ਕਿਸ ਨਾਲ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਫਿਸ਼ ਪ੍ਰੋਡਕਸ਼ਨ ਨਾਲ, ਠੀਕ ਹੈ। ਜੇਕਰ ਨੀਲੀ ਕ੍ਰਾਂਤੀ ਬਾਰੇ ਪੁੱਛਿਆ ਜਾਵੇ ਕਿ ਬਲੂ ਰੈਵੋਲੂਸ਼ਨ ਕਿਸ ਦੇ ਨਾਲ ਸੰਬੰਧਿਤ ਹੈ, ਤਾਂ ਇਹ ਫਿਸ਼ ਪ੍ਰੋਡਕਸ਼ਨ ਦੇ ਨਾਲ ਸੰਬੰਧਿਤ ਹੈ। ਨੈਕਸਟ ਦੇਖ ਲੈਂਦੇ ਆਪਾਂ, ਸੂਰਜੀ ਸਿਸਟਮ ਦਾ ਸਭ ਤੋਂ ਗਰਮ ਗ੍ਰਹਿ ਕਿਹੜਾ ਹੈ? Hottest planet of solar system. ਤਾਂ ਸੂਰਜੀ ਸਿਸਟਮ ਦਾ ਸਭ ਤੋਂ ਗਰਮ ਗ੍ਰਹਿ ਕਿਹੜਾ ਹੈ? ਤਾਂ ਉਹ ਹੈ Venus. D is the right answer. Venus ਗ੍ਰਹਿ ਹੈ ਜਿਹੜਾ, ਉਹ ਸਭ ਤੋਂ ਗਰਮ ਗ੍ਰਹਿ ਹੈ ਸੂਰਜੀ ਸਿਸਟਮ ਦਾ, ਯਾਦ ਰੱਖਣਾ ਹੈ। ਨੈਕਸਟ ਦੇਖ ਲੈਂਦੇ ਹਾਂ, ਦਰੋਨਾਚਾਰੀਆ ਪੁਰਸਕਾਰ ਹੇਠਾਂ ਦਿੱਤਿਆਂ ਵਿੱਚੋਂ ਕਿਸ ਨੂੰ ਦਿੱਤਾ ਜਾਂਦਾ ਹੈ? ਦਰੋਨਾਚਾਰੀਆ ਪੁਰਸਕਾਰ ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਦਰੋਨਾਚਾਰੀਆ ਕੌਣ ਸੀ, ਉਹ ਗੁਰੂ ਸੀ, ਹੈ ਨਾ। ਤਾਂ ਕੀ ਹੈ ਇਹ ਸਪੋਰਟਸ ਕੋਚਿਸ ਨੂੰ ਕੋਚਿਸ ਨੂੰ ਇਹ ਪੁਰਸਕਾਰ ਦਿੱਤਾ ਜਾਂਦਾ ਹੈ, ਠੀਕ ਹੈ, ਸਪੋਰਟਸ ਕੋਚਿਸ ਨੂੰ। B is the right answer. Dronacharya ਪੁਰਸਕਾਰ ਹੈ ਜਿਹੜਾ ਉਹ ਸਪੋਰਟਸ ਕੋਚਿਸ ਨੂੰ ਦਿੱਤਾ ਜਾਂਦਾ ਹੈ। ਨੈਕਸਟ ਦੇਖ ਲੈਂਦੇ ਹਾਂ, ਭਾਰਤ ਦਾ ਗ੍ਰੈਂਡ ਓਲਡ ਮੈਨ ਕਿਸ ਨੂੰ ਕਿਹਾ ਜਾਂਦਾ ਹੈ? What is the also known as grand old man of India? Bharat the grand old ਮੈਨ ਤਾਂ ਉਹ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਉਹ ਕਿਹਾ ਜਾਂਦਾ ਹੈ ਦਾਦਾ ਭਾਈ ਨੌਰੋਜੀ ਨੂੰ, ਠੀਕ ਹੈ। B is the right answer. ਦਾਦਾ ਭਾਈ ਨੌਰੋਜੀ ਨੂੰ ਕੀ ਹੈ ਭਾਰਤ ਦਾ ਗ੍ਰੈਂਡ ਓਲਡ ਮੈਨ ਕਿਹਾ ਜਾਂਦਾ ਹੈ, ਦਾਦਾ ਭਾਈ ਨੌਰੋਜੀ, ਠੀਕ ਹੈ। B is the right answer. Next ਦੇਖ ਲੈਂਦੇ ਹਾਂ, ਇਨ ਸਪੇਸ ਆਵਰ ਬੋਡੀ, ਪੁਲਾੜ ਵਿੱਚ ਸਾਡਾ ਸਰੀਰ ਕਿਵੇਂ ਦਾ ਹੋ ਜਾਂਦਾ ਹੈ? ਤਾਂ ਪੁਲਾੜ ਦੇ ਵਿੱਚ ਜਿਹੜਾ ਆਪਣਾ ਸਰੀਰ ਹੈ, ਜਿਹੜਾ weight ਹੈ, ਉਹ ਬਿਲਕੁਲ ਲੋਸ ਹੋ ਜਾਂਦਾ, ਠੀਕ ਹੈ, ਲੋਸ ਹੋ ਜਾਂਦਾ ਹੈ, loses weight. B is the right answer. Next ਦੇਖ ਲੈਂਦੇ ਹਾਂ, ਭਾਰਤ ਵਿੱਚ ਅੱਠਵੀਂ ਪੰਜ ਸਾਲਾ ਯੋਜਨਾ ਦੀ ਮਿਆਦ ਸ਼ਾਮਿਲ ਹੈ। ਤਾਂ ਆਪਾਂ ਜਿਹੜੀ ਭਾਰਤ ਵਿੱਚ ਅੱਠਵੀਂ ਪੰਜ ਸਾਲਾ ਯੋਜਨਾ ਸੀ ਉਸ ਦੀ ਮਿਆਦ ਕਿੰਨੀ ਸੀ, ਕਿ ਕਦੋਂ ਤੋਂ ਕਦੋਂ ਤੱਕ ਸੀ ਉਹ ਮਿਆਦ? ਤਾਂ ਉਹ ਸੀ ਉੱਨੀ ਸੌ ਬਾਨਵੇਂ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੱਕ। B is the right answer, ਠੀਕ ਹੈ। ਅੱਠਵੀਂ ਪੰਜ ਸਾਲਾ ਯੋਜਨਾ ਦੀ ਮਿਆਦ ਕਦੋਂ ਤੋਂ ਕਦੋਂ ਤੱਕ ਸੀ? ਉੱਨੀ ਸੌ ਬਾਨਵੇਂ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੱਕ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਖੂਨ ਦੇ ਜਮਨ ਬਲੱਡ ਕਲੋਟਿੰਗ ਦੇ ਦੌਰਾਨ ਹੇਠਾਂ ਲਿਖਿਆਂ ਵਿੱਚੋਂ ਕਿਹੜਾ ਵਿਟਾਮਿਨ ਮਦਦ ਕਰਦਾ ਹੈ? ਖੂਨ ਦੇ ਜਮਨ ਬਲੱਡ ਕਲੋਟਿੰਗ ਦੇ ਦੌਰਾਨ ਹੇਠ ਲਿਖਿਆਂ ਵਿੱਚੋਂ ਕਿਹੜਾ ਵਿਟਾਮਿਨ ਮਦਦ ਕਰਦਾ ਹੈ? ਤਾਂ ਕਿਹੜਾ ਵਿਟਾਮਿਨ ਮਦਦ ਕਰੇਗਾ? ਤਾਂ ਉਹ ਮਦਦ ਕਰੇਗਾ ਵਿਟਾਮਿਨ ਕੇ, ਠੀਕ ਹੈ। ਵਿਟਾਮਿਨ ਕੇ ਹੈ ਜਿਹੜਾ ਉਹ ਬਲੱਡ ਕਲੋਟਿੰਗ ਦੇ ਦੌਰਾਨ ਆਪਣੇ ਸਰੀਰ ਵਿੱਚ ਮਦਦ ਕਰੇਗਾ। ਤਾਂ B is the right answer. ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਇੱਕ ਸੌ ਵੀਹ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਦੋਸਤੋ, ਇਸ ਕਲਾਸ ਦਾ ਪੀਡੀਐਫ ਲੈਣ ਲਈ ਤੁਸੀਂ ਮੇਰੇ WhatsApp group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ। Thank you so much.